ਫਰੀਦਕੋਟ ਤੇ ਮੋਗਾ ਜ਼ਿਲ੍ਹੇ ਦੀ ਐਨ ਹੱਦ ਤੇ ਪੈਂਦੇ ਮੋਗਾ ਜ਼ਿਲ੍ਹੇ ਦੇ ਪਿੰਡ ਵਾਂਦਰ ਦੇ ਨੌਜਵਾਨਾਂ ਵੱਲੋਂ ਪਿੰਡ ਵਾਸੀਆਂ, ਸਤਿਕਾਰ ਕਮੇਟੀ ਤੇ ਐਨਆਰਆਈ ਜਸਵਿੰਦਰ ਜੱਸੀ ਦੇ ਸਹਿਯੋਗ ਨਾਲ ਇੱਕ ਵੱਖਰਾ ਉਪਰਾਲਾ ਕੀਤਾ ਗਿਆ, ਜਿਸ ਨੂੰ ਵੇਖਣ ਤੇ ਆਮ ਲੋਕਾਂ ਦੇ ਸਪੁਰਦ ਕਰਨ ਲਈ ਡਿਪਟੀ ਕਮਿਸ਼ਨਰ ਮੋਗਾ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਆਪਣੇ ਸੰਬੋਧਨ ਦੇ ਭਾਸ਼ਣ ਵਿੱਚ ਜਿੱਥੇ ਡਿਪਟੀ ਕਮਿਸ਼ਨਰ ਨੇ ਪਿੰਡ ਵਾਸੀਆਂ ਦੀ ਅਗਾਂਹਵਾਧੂ ਸੋਚ ਦੀ ਸ਼ਲਾਘਾ ਕੀਤੀ, ਉੱਥੇ ਹੀ ਪਿੰਡ ਦੇ ਲੋਕਾਂ ਨੂੰ ਪਿੰਡ ਅਤੇ ਸਮਾਜ ਦੀ ਭਲਾਈ ਦੇ ਹਿੱਤ ਵਿੱਚ ਕੀਤੇ ਜਾਣ ਵਾਲੇ ਕੰਮਾਂ ਲਈ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਇਸ ਮੌਕੇ ਉਦਘਾਟਨ ਕਰਨ ਪਹੁੰਚੇ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਨੇ ਪਿੰਡ ਵਾਸੀਆਂ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਹਾਂਜੀ, ਬਾਂਦਰ ਪਿੰਡ ਦੇ ਨਿਵਾਸੀਆਂ ਨੇ, ਸਪੈਸ਼ਲੀ ਜਸਵਿੰਦਰ ਸਿੰਘ ਹੋਰਾਂ ਨੇ, ਜਿਹੜੇ ਬਾਹਰ ਰਹਿੰਦੇ ਆ, ਉਹਨਾਂ ਨੇ ਆਪਣੇ ਫਾਦਰ ਦੀ ਯਾਦ ਦੇ ਵਿੱਚ ਇੱਕ ਆਹ ਪਾਰਕ ਬਣਾਇਆ, ਬੜਾ ਸੋਹਣਾ ਪਾਰਕ ਬਣਾਇਆ ਤੇ ਤਕਰੀਬਨ ਸਾਰੇ ਪਿੰਡ ਬਾਰੇ ਇੱਥੇ ਜਾਣਕਾਰੀ ਦਿੱਤੀ ਤੇ ਸਾਰੇ ਪਿੰਡ ਦੇ ਲੋਕਾਂ ਨੂੰ ਵੱਖ-ਵੱਖ ਕੰਮਾਂ ਕਰਕੇ ਸਨਮਾਨਿਤ ਕੀਤਾ ਗਿਆ। ਇਹ ਵੈਸੇ ਤਾਂ ਕਹਿਣ ਦੇ ਵਿੱਚ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ, ਪਰ ਜੇ ਦੂਸਰੇ ਪਾਸੇ ਤੋਂ ਦੇਖੀਏ ਤਾਂ ਪਹਿਲਾ ਪਿੰਡ ਆ ਔਰ ਪਹਿਲੇ ਪਿੰਡ ਵਾਲੀਆਂ ਹੀ ਸਾਰੀਆਂ ਗੱਲਾਂ ਨੇ ਇਸ ਪਿੰਡ ਦੇ ਵਿੱਚ। ਇਹਨਾਂ ਨੇ ਬੜਾ ਸੋਹਣਾ ਪਾਰਕ ਬਣਾਇਆ ਤੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਦੇਖ ਰਿਹਾ ਸੀ ਇੱਕ ਫਾਇਰ ਬ੍ਰਿਗੇਡ ਹੈ। ਤਾਂ ਇਹਨਾਂ ਸਾਰੇ ਉੱਦਮਾਂ ਲਈ ਮੈਂ ਪੂਰੇ ਪਿੰਡ ਨੂੰ ਵਧਾਈ ਦਿੰਦਾ।
ਅੱਜ ਪਿੰਡ ਵਾਂਦਰ ਵਿਖੇ ਇਤਿਹਾਸਕ ਪਾਰਕ ਉਹਦਾ ਉਦਘਾਟਨ ਕੀਤਾ ਗਿਆ ਹੈ। ਸਾਡੇ ਹੈੱਡ ਗ੍ਰੰਥੀ ਸਾਹਿਬਾਨ ਅਤੇ ਸਾਡੇ ਮੋਗੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ ਉਹ ਕਰਕੇ ਗਏ ਹੈ। ਇਸ ਪਾਰਕ ਦੇ ਵਿੱਚ ਜੋ ਸਿੱਖ ਕੌਮ ਦੇ ਮਹਾਨ ਜਰਨੈਲ ਹੈ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਬੁੱਤ ਉਹ ਉੱਪਰਲੀ ਜਗ੍ਹਾ ਦੇ ਉੱਤੇ ਲਗਾਇਆ ਗਿਆ ਹੈ, ਜਿਨ੍ਹਾਂ ਦੀ ਮਹਾਨ ਕੁਰਬਾਨੀ ਹੈ, ਜਿਨ੍ਹਾਂ ਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ ਗਿਆ, ਦਿੱਲੀ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸੇ ਤਰ੍ਹਾਂ ਹਰੀ ਸਿੰਘ ਨਲੂਆ ਜਿਹੜੇ ਪਿਸ਼ਾਵਰ ਦੇ ਗਵਰਨਰ ਸਨ, ਜਿਨ੍ਹਾਂ ਨੇ ਧਾਕ ਪੂਰੀ ਦੁਨੀਆ ਤੇ ਹੈ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਨਜ਼ਦੀਕੀਆਂ ਦੇ ਵਿੱਚ ਰੱਖਿਆ, ਜਰਨੈਲ ਬਣਾਇਆ ਤੇ ਸਾਰੇ ਅਧਿਕਾਰ ਉਹਨਾਂ ਨੂੰ ਦਿੱਤੇ ਸਨ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਰਾਜ ਭਾਗ ਕਾਇਮ ਕੀਤਾ, ਸਾਰਿਆਂ ਨੂੰ ਨਿਆਂ ਬਰਾਬਰਤਾ ਮਿਲਦੀ ਸੀ। ਊਧਮ ਸਿੰਘ ਸੁਨਾਮ ਜਿਨ੍ਹਾਂ ਨੇ ਲੰਡਨ ਦੇ ਵਿੱਚ ਜਾ ਕੇ ਬਦਲਾ ਲਿਆ ਤੇ ਉਹਨਾਂ ਨੇ ਪੱਗ ਸੀ ਜਿਹੜੀ ਉਹ ਇੱਜ਼ਤ ਸੀ ਉਹ ਕਾਇਮ ਰੱਖੀ। ਕਰਤਾਰ ਸਿੰਘ ਸਰਾਭਾ, ਲੁਧਿਆਣੇ ਦੇ ਵਿੱਚ ਸਰਾਭਾ ਨਗਰ ਹੈ, ਉਹਨਾਂ ਨੇ ਗਦਰ ਲਹਿਰ ਚਲਾਈ, ਅੰਗਰੇਜ਼ ਹਕੂਮਤ ਦੇ ਵਿਰੁੱਧ ਬਗਾਵਤ ਕੀਤੀ। ਇਸੇ ਤਰ੍ਹਾਂ ਭਗਤ ਸਿੰਘ ਜਿਨ੍ਹਾਂ ਨੇ ਸੋਚ ਨੌਜਵਾਨਾਂ ਦੇ ਵਿੱਚ ਭਰ ਕੇ ਤੇ ਬਗਾਵਤ ਕੀਤੀ। ਜਲਿਆਂਵਾਲਾ ਬਾਗ ਜਿਹੜੇ ਲਾਟ ਬਣੀ ਹੈ ਤੇ ਖੂਹ ਬਣਿਆ, ਇਹ ਸਾਰੇ ਦ੍ਰਿਸ਼ ਹੈ ਜਿਹੜੇ ਇਹ ਇਲਾਕੇ ਦੇ ਜਿਹੜੇ ਲੋਕ ਆ ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਵਿਰਸਾ ਕੀ ਹੈ, ਕ੍ਰਾਂਤੀਕਾਰੀਆਂ ਨੇ ਕੀ ਕੀਤਾ, ਸਿੱਖ ਜਰਨੈਲਾਂ ਨੇ ਆਪਣੇ ਲਈ ਕੀ ਕੀਤਾ, ਸਾਡੇ ਗੁਰੂਆਂ ਨੇ ਸਾਨੂੰ ਕੀ ਆਖਿਆ, ਕਿਹੜਾ ਕੰਮ ਕਰਨ ਲਈ ਆਖਿਆ। ਇਸੇ ਤਰ੍ਹਾਂ ਸਾਨੂੰ ਚੰਗੇ ਉਪਰਾਲੇ ਕਰਨੇ ਚਾਹੀਦੇ ਆ ਪਿੰਡਾਂ ਦੇ ਵਿੱਚ। ਨੌਜਵਾਨੀ ਹੈ ਜਿਹੜੀ ਉਹ ਵਿਦੇਸ਼ਾਂ ਵੱਲ ਭਾਵੇਂ ਜਾ ਰਹੀ ਹੈ, ਪਰ ਇਹ ਜਿਹੜੇ ਕੰਮ ਹੈ ਪਿੰਡਾਂ ਦੇ ਇਹ ਨਹੀਂ ਛੱਡਣੇ ਚਾਹੀਦੇ। ਅਸੀਂ ਤਾਂ ਲੰਬੇ ਸਮੇਂ ਤੋਂ 30 ਸਾਲ ਤੋਂ ਲੱਗੇ ਹੋਏ ਆ ਇਹਦੇ ਵਿੱਚ।
ਤੇ ਹਰੇਕ ਸਾਂਝੇ ਕੰਮ ਅਸੀਂ ਕਰ ਰਹੇ ਹਾਂ ਤੇ ਨੌਜਵਾਨਾਂ ਨੂੰ ਵੀ ਇਹੀ ਆਨੇ ਵੀ ਜਿੰਨੇ ਕੰਮ ਹੈ ਪਿੰਡ ਦੇ ਵਿੱਚ, ਪਿੰਡ ਨੂੰ ਚੰਗਾ ਬਣਾਉਣ ਵਾਸਤੇ ਤੇ ਚੰਗੇ ਉਪਰਾਲੇ ਕਰੋ ਤਾਂ ਕਿ ਉਹ ਸਾਰਿਆਂ ਦਾ ਭਲਾ, ਕਿਉਂਕਿ ਸਾਡੀ ਸੋਚ ਹੈ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈ ਤੇ ਇਸੇ ਤਰ੍ਹਾਂ ਚੰਗੇ ਕੰਮ ਕਰ।
ਇਤਿਹਾਸਕ ਪਾਰਕ ਇਹ ਪਹਿਲਾਂ ਕਿਸੇ ਹੋਰ ਪਿੰਡ ਪਾਰਕ ਬਣੇ ਹੋਏ ਸੀਗੇ। ਉੱਥੋਂ ਸਾਡੇ NRI ਵੀਰ ਨੇ ਜਿਹੜਾ ਹੈਗਾ ਉਹ ਵੀਡੀਓ ਦੇਖੀਆਂ ਫੇਸਬੁੱਕ 'ਤੇ, ਉਹ ਬਲੌਗਰ ਖੜ੍ਹਾ, ਉਹ ਬਲੌਗਰ ਨੇ ਇੰਨਾ ਹਾਈਲਾਈਟ ਕਰਤੀਆਂ ਵੀ ਇਸ ਪਿੰਡ ਦੇ ਵਿੱਚ ਪਾਰਕ ਬਣਿਆ ਹੋਇਆ ਇੱਦਾਂ ਉੱਦਾਂ ਹੈ ਨਾ। ਤਾਂ ਉਹਦੇ ਮਨ ਦੇ ਵਿੱਚ ਇੱਕ ਕਨਸੈਪਟ ਗਿਆ ਵੀ ਅਸੀਂ ਵੀ ਬਣਾਉਣੀਆਂ ਹੈਗੀਆਂ, ਪਰ ਉਹ ਜਿਹੜੀਆਂ ਸੀਗੀਆਂ ਉਹ ਮੂਰਤੀਆਂ ਹੋਰ ਸੀਗੀਆਂ। ਤਾਂ ਜਦੋਂ ਇਹ ਇੱਥੇ ਰਾਏ ਕੀਤੀ ਰਣਜੀਤ ਸਿੰਘ ਖਾਲਸਾ ਨਾਲ, ਅਸੀਂ ਕਿਹਾ ਵੀ ਆਪਾਂ ਜਿਹੜਾ ਪੰਥ ਨਾਲ ਸੰਬੰਧਿਤ ਜਿਹੜਾ ਸਿੱਖਾਂ ਦੇ ਪਹਿਲੇ ਬਾਦਸ਼ਾਹ, ਉੱਥੋਂ ਸ਼ੁਰੂ ਕਰਕੇ ਆਪਾਂ ਅੱਗੇ ਅੱਗੇ ਵੀ ਕਿੱਦਾਂ ਰਾਜ ਸਿੱਖ ਰਾਜ ਸਥਾਪਿਤ ਹੋਇਆ, ਕਿਹਨੇ ਕੀਤਾ, ਕਿਹਨਾਂ ਦੇ ਜ਼ੋਰ ਨਾਲ ਹੋਇਆ, ਉਹ ਹਰੀ ਸਿੰਘ ਨਲੂਆ, ਅੱਗੇ ਜਿਵੇਂ ਆਜ਼ਾਦੀ ਘੁਲਾਟੀਏ ਹੋ ਗਏ, ਅਸੀਂ ਉਹਨਾਂ ਨੂੰ ਇੱਥੇ ਇਨਵੋਲਵ ਕੀਤਾ, ਉਹਨਾਂ ਦੇ ਸਟੈਚੂ ਲਾਏ। ਅਤੇ ਇਹਦੇ ਵਿੱਚ ਪਹਿਲਾਂ ਸਾਡੇ ਜਿਹੜੇ ਹੈਗੇ ਬਾਹਰ, ਕਿਉਂਕਿ ਇਹ ਪਾਰਕ ਦੇ ਅੱਗੇ ਜਿਹੜਾ ਹੈਗਾ ਬਹੁਤ ਗੰਦਾ ਰਸਤਾ ਸੀਗਾ, ਪਿੱਛੇ ਪੈਸੇ ਲਾਉਣ ਦਾ ਮੈਂ ਕਿਹਾ ਵੀ ਕੋਈ ਫਾਇਦਾ ਨਹੀਂ ਗਾ, ਪਹਿਲਾਂ ਅੱਗੋਂ ਕਲੀਅਰ ਕਰੀਏ ਇਹਨੂੰ ਸਾਰਾ, ਉਹ ਸਾਰਾ ਸਾਫ਼ ਕੀਤਾ। ਨਾਲ ਇਹਨਾਂ ਦਾ ਸਹਿਯੋਗ ਰਿਹਾ ਰਣਜੀਤ ਸਿੰਘ ਖਾਲਸਾ ਦਾ ਅਤੇ ਪੰਚਾਇਤ ਦਾ ਅਤੇ ਪੰਚਾਇਤ ਸੈਕਟਰੀ ਗੁਰਚਰਨ ਸਿੰਘ, ਉਹਨਾਂ ਦਾ ਸਹਿਯੋਗ ਰਿਹਾ। ਤਾਂ ਅਸੀਂ ਜਿਹੜਾ ਇਹ ਵਧੀਆ ਅੱਗੇ ਕਲੀਅਰ ਕਰਤਾ। ਜਿਹੜੇ ਸਾਡੇ ਅੱਗੇ ਆਉਣ ਵਾਲੇ NRI ਵੀਰਾਂ ਦੇ ਕਨਸੈਪਟ ਆ ਵੀ ਜਿੱਦਾਂ ਪਿੰਡ ਦੇ ਵਿੱਚ ਵਧੀਆ ਲਾਇਬ੍ਰੇਰੀ ਬਣਾਉਣੀ ਹੈ ਇੱਕ, ਜਿੱਥੇ ਬੱਚੇ ਫਰੀ ਪੜ੍ਹ ਸਕਣ, ਜਿਨ੍ਹਾਂ ਬੱਚਿਆਂ ਤੋਂ ਕਿਤਾਬਾਂ ਨਹੀਂ ਲਈਆਂ ਜਾਂਦੀਆਂ ਉਹੋ ਜਿਹੀਆਂ ਕਿਤਾਬਾਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਈਏ, ਅੱਗੇ ਉਹ ਹੋਰ ਸਿੱਖਿਆ ਲੈ ਸਕਣ। ਇਹਦੇ ਨਾਲ ਜਿਹੜਾ ਹੈਗਾ ਜਿਵੇਂ ਸਾਡਾ ਛੱਪੜ ਹੈ, ਇਹਨੂੰ ਮੋਡੀਫਾਈ ਕਰੀਏ, ਇਹਨੂੰ ਵਧੀਆ ਬਣਾ ਦਈਏ। ਅਤੇ ਹੋਰ ਵੀ ਜਿੱਦਾਂ ਲਾਈਟਿੰਗ ਹੈਗੀ ਹੈ ਪਿੰਡ ਦੇ ਉੱਪਰ ਦੀ, ਸਾਰੇ ਦੇ ਲਾਈਟਾਂ ਅਤੇ ਕੈਮਰੇ ਲੱਗੇ ਹੋਏ ਆ ਪਹਿਲਾਂ ਵੀ NRI ਵੀਰਾਂ ਦੇ ਸਹਿਯੋਗ ਨਾਲ। ਤਾਂ ਇਹ ਜਿਹੜੇ ਅੱਗੇ ਕਨਸੈਪਟ ਜਾਰੀ ਰਹਿਣਗੇ ਸਾਡੇ। ਇਹਦੇ ਇਲਾਵਾ ਜਿਹੜੇ ਸਤਿਕਾਰ ਕਮੇਟੀ ਨਾਲ ਮਿਲ ਕੇ ਅਸੀਂ ਕਰ ਰਹੇ ਹਾਂ ਕਾਰਜ, ਉਹਦੇ ਵਿੱਚ ਜਿੱਦਾਂ ਲੜਕੀਆਂ ਦੇ ਵਿਆਹ ਜਿਹੜੇ ਹੈਗੇ ਨਵੰਬਰ ਮਹੀਨੇ 'ਚ ਕੀਤੇ ਜਾਣਗੇ, ਉਹ ਵੀ ਵੀਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਹੋਣਗੇ। ਇਹੋ ਜਿਹੇ ਕਾਰਜ ਜਿਹੜੇ ਸਾਡੇ ਕਰਨ ਦਾ ਇਰਾਦਾ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਆਪਣੇ ਸਾਰੇ ਆਸ-ਪਾਸ ਦੇ ਪਿੰਡਾਂ 'ਚ ਇਹੋ ਜਿਹੇ ਪਾਰਕ ਬਣਨੇ ਚਾਹੀਦੇ ਆ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਤੋਂ ਸੰਦੇਸ਼ ਮਿਲਦਾ ਕਿਹੜੇ ਗੁਰੂ ਦਾ ਕਿੰਨੇ ਸੰਨ 'ਚ ਜਨਮ ਹੋਇਆ, ਕੀ ਨਾਮ ਆ ਪਿਤਾ ਦਾ, ਕਿੱਥੇ ਬਰਥ ਹੋਇਆ ਉਹਨਾਂ ਦਾ ਜੀ। ਇਸ ਤੋਂ ਬਹੁਤ ਨੌਲੇਜ ਮਿਲਦੀ ਆ ਆਪਾਂ ਨੂੰ ਸਿੱਖ ਇਤਿਹਾਸ ਕਾਇਮ ਰੱਖਣ ਲਈ।
ਤੁਹਾਡੀ ਪਿੰਡ ਸਭਾ ਬਣੀ, ਉਹਨਾਂ ਵੱਲੋਂ ਪਿੰਡ ਦੇ ਵਿੱਚ ਕਿਹਨਾਂ ਕੰਮ ਕੀਤੇ ਜਾਂਦੇ ਨੇ?
ਹਾਂਜੀ, ਜਿਹੜੀ ਆਪਣੀ ਸਤਿਕਾਰ ਕਮੇਟੀ ਬਣੀ ਹੈ ਜੀ, ਉਹ ਸਾਰੇ ਸੇਵਾਦਾਰ ਜਿਹਦੇ ਘਰੇ ਗੁਰੂ ਗ੍ਰੰਥ ਸਾਹਿਬ ਜਾਣਾ ਹੁੰਦਾ, ਸੁਬਾਹ ਹੀ ਪਾਠ ਖੋਲ੍ਹਣਾ ਹੁੰਦਾ, ਪ੍ਰਕਾਸ਼ ਹੋਣਾ ਹੁੰਦਾ, ਸੁਬਾਹ ਝਾੜੂ ਮਾਰ ਕੇ ਕਲੀ ਪਾਉਣੇ ਆ ਜੀ। ਆਹ ਪਿਛਲੇ ਸਮੇਂ ਦੇ ਵਿੱਚ ਆਪਾਂ ਲੰਗਰ ਵੀ ਲਾਇਆ ਜੀ ਗੰਦਾਰੇ ਵਿਖੇ ਸ਼ਹੀਦੀ ਦਿਹਾੜੇ ਲਈ, ਸ਼ਹੀਦੀ ਦਿਹਾੜੇ ਦੇ ਵਿੱਚ।
ਇਸ ਪਾਰਕ ਦੀ ਦੇਖਭਾਲ ਵੀ ਤੁਸੀਂ ਉਹ
ਹਾਂਜੀ, ਇਹ ਦੇਖ ਰੇਖ ਅਸੀਂ ਕਰਾਂਗੇ ਜੀ, ਸਫਾਈ ਅਸੀਂ ਕਰਾਂਗੇ ਇਹਦੀ ਸਾਰੀ।
ਬਹੁਤ ਸੋਹਣਾ ਲੱਗਿਆ ਜੀ ਅੱਜ ਜੱਸੀ ਆ ਭਰਾ ਆਪਣਾ ਕੈਨੇਡਾ ਗਿਆ ਵਾ, ਕਿਉਂਕਿ ਇੱਥੋਂ ਕਾਫੀ ਮੁੰਡੇ ਗਏ ਆ ਵੀਰੇ, ਘੱਟ ਤੋਂ ਘੱਟ 50 ਮੁੰਡੇ ਆ ਜੋ ਕੈਨੇਡਾ ਦੇ ਵਿੱਚ, ਇੰਗਲੈਂਡ, ਕੋਈ ਆਸਟ੍ਰੇਲੀਆ ਗਿਆ ਵਾ। ਸਾਰੇ ਭਰਾ ਹੀ ਬਾਈ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਹਰ ਕੰਮ 'ਚ। ਉਹਨਾਂ ਨੂੰ ਜੋ ਮਾੜਾ ਜਿਹਾ ਕਹਿ ਦਈਏ ਵੱਧ ਚੜ੍ਹ ਕੇ ਸਾਰੇ ਨੌਜਵਾਨ ਹਿੱਸਾ ਲੈਂਦੇ ਵੀਰੇ।
ਨੌਜਵਾਨ ਨੂੰ ਕਿੰਨੀ ਕੁ ਸੇਧ ਮਿਲੇਗੀ, ਕਿਉਂਕਿ ਕਿਤੇ ਨਾ ਕਿਤੇ ਲੋਕ ਜਿਹੜੇ ਭੁੱਲਦੇ ਜਾ ਰਹੇ ਨੇ, ਯੋਧਿਆਂ ਦੀ ਤਸਵੀਰਾਂ ਲੱਗੀਆਂ ਨੇ?
ਇਹ ਬਹੁਤ ਪ੍ਰਭਾਵ ਪੈਂਦਾ ਜੀ। ਬੱਚੇ ਉਹ ਜਿਸ ਦਿਨ ਤੋਂ ਇਹ ਆਉਣਾ ਚਾਲੂ ਲੱਗ ਗਏ ਸੀਗੇ ਬੁੱਤ, ਉਸ ਦਿਨ ਤੋਂ ਹੀ ਆਉਣ ਲੱਗ ਗਏ ਸੀਗੇ ਜੀ। ਗਾਂਹ ਇੱਕ ਦੂਜੇ ਬੱਚਿਆਂ ਨੂੰ ਗਾਈਡ ਕਰਨ ਲੱਗ ਗਏ, ਦੱਸਣ ਲੱਗ ਗਏ ਸੀਗੇ ਵੀ ਆਪਣੇ ਪਿੰਡ ਇਸ ਤਰ੍ਹਾਂ ਦੇ ਐਂ ਐਂ ਕਰਕੇ ਬੁੱਤ ਲੱਗਿਆ ਜੀ। ਉਤਸ਼ਾਹ ਆਉਂਦਾ ਜੀ ਅੱਗੇ ਗਾਂਹ ਦੀ ਗਾਂਹ ਜੀ। ਇਸੇ ਤਰ੍ਹਾਂ ਸਾਡਾ ਗੁਰਭੇਜ ਆ ਜੀ ਮੁੰਡਾ, ਉਹ ਹੈਗਾ ਅਮਰੀਕਾ 'ਚ ਹੈ ਜੀ, ਹੁਣ ਆਇਆ ਹੋਇਆ ਹੈਗਾ। ਤੇ ਉਹਦਾ ਭਰਾ ਦਾ ਵੀ ਬਹੁਤ ਵੱਡਾ ਉਪਰਾਲਾ ਵੀਰੇ, ਬਹੁਤ ਗਰੀਬ ਕੁੜੀਆਂ ਦੇ ਵਿਆਹ ਵਾਸਤੇ, ਟੂਰਨਾਮੈਂਟ ਵਾਸਤੇ, ਕਦੇ ਉਹ ਨਾ ਹੈ ਨਹੀਂ ਜੀ ਉਹ ਮੁੰਡਿਆਂ ਦੇ ਨਾਂ ਵੀ ਮੂੰਹ 'ਤੇ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਜੀ।